ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਆਪਣੇ ਕੋਲੇ ਆਇਆ ਸੀ ਬਾਈ ਪ੍ਰਿਤਪਾਲ ਬਾਦਸ਼ਾਹਪੁਰ ਵਾਲਾ, ਜਿਹੜਾ ਆਪਣੇ ਗੋਪੀ ਵਨ ਦੇ ਬਹੁਤ ਸਾਰੇ ਸੀਮਨ ਵਰਤਦਾ ਗਾ ਤੇ ਇਹਦੇ ਕੋਲੇ ਰਿਜ਼ਲਟ ਵੀ ਬਹੁਤ ਹੋਏ ਹੋਏ ਆ। ਬਾਕੀ ਬਾਈ ਨਾਲ ਗੱਲ ਕਰਦੇ ਆ। ਹਾਂ ਬਾਈ ਪ੍ਰਿਤਪਾਲ, ਜਿਹੜੇ ਪਹਿਲਾਂ ਟੀਕੇ ਲਾਇਆ ਤੇ ਉਹਨਾਂ ਦੇ ਰਿਜ਼ਲਟ ਤੇਰੇ ਕੋਲੇ ਕਿਵੇਂ ਆਏ ਆ?
ਰਿਜ਼ਲਟ ਤਾਂ ਗੋਪੀ ਦੇ ਦੇਖੋ ਜੀ ਫੁੱਲ ਜੀ। ਹੁਣ ਤੁਸੀਂ ਐਂ ਸੋਚ ਲਓ ਵੀ ਆਪਾਂ ਕਿੰਨੇ ਸਾਲ ਹੋ ਗਏ ਆਪਾਂ ਨੂੰ ਲੱਗਿਆ ਨੂੰ ਹਨਾ।
ਹਾਂ।
ਮੈਂ ਬਾਰ-ਬਾਰ ਸੀਮਨ ਲੈਣ ਆ ਰਿਹਾ ਤੇ ਆ ਰਿਹਾ ਨਾ, ਜੇ ਹੁਣ ਗੋਪੀ ਦੇ ਰਿਜ਼ਲਟ ਨਾ ਹੁੰਦੇ, ਆਪਾਂ ਆਉਂਦੇ ਨਹੀਂ ਹੈਗੇ ਤੇ ਨਹੀਂ ਲੋਕ ਗੋਪੀ ਲੋਕ ਆਪਦੇ ਆਪ ਮੰਗਣ ਲੱਗ ਗਏ ਵੀ ਗੋਪੀ ਸੀਮਨ ਭਰਨਾ ਗਾ।
ਠੀਕ ਹੈ। ਬਾਕੀ ਬਾਈ ਜੀ, ਆਪਾਂ ਜਿੰਨੀ ਮਿਹਨਤ ਕੀਤੀ ਹੈ, ਜਿੰਨੀਆਂ ਝੋਟੀਆਂ ਸਵਾਈਆਂ, ਉਹ ਲੋਕਾਂ ਨੂੰ ਕਹਿਣ ਦੀ ਲੋੜ ਨਹੀਂ, ਚਵਾਈ ਕਰਾਈ ਹੈ ਮੂਹਰੇ ਲਾਈਵ ਮਿਲਕਿੰਗ। ਤੇ ਅੱਜ ਤੱਕ ਕਿੰਨੇ ਝੋਟੇ ਹੋਏ ਆ, ਕਿਸੇ ਨੇ ਕਦੇ 20 ਪਲੱਸ ਲੰਘੀਆਂ ਨੇ? ਗਿਣਵੇਂ ਚੁਣਵੇਂ ਝੋਟੇ ਆ ਜਿਨ੍ਹਾਂ ਦੀਆਂ 20 ਪਲੱਸ ਲੰਘੀਆਂ ਨੇ, ਜਿਵੇਂ ਸਾਮ ਬਾਲਕੀਆ ਹੋ ਗਿਆ, ਕੋਹੀਨੂਰ ਹੋ ਗਿਆ ਤੇ ਗੋਪੀ ਵਨ ਹੋ ਗਿਆ।
ਹਾਂਜੀ ਹਾਂ।
ਬਾਕੀ ਅੱਜ ਤੱਕ ਜਿੰਨੇ ਝੋਟੇ ਹੋਰ ਨਹੀਂਗੇ, ਜਾਂ ਸਰਕਾਰੀ ਦੇ ਵਿੱਚ ਪੀਸੀ 574 ਹੋ ਗਿਆ, ਇਹਦੀਆਂ ਝੋਟੀਆਂ ਅੱਗੇ ਲੰਘੀਆਂ ਨੇ, ਜਾਂ ਇੱਕ ਅੱਧਾ ਬੁੱਲ ਹੋਰ ਹੋਊਗਾ।
ਨਹੀਂ ਦੇਖੋ
ਇਹਦਾ ਕਾਰਨ ਪਤਾ ਕੀ ਹੈ ਪ੍ਰਿਤਪਾਲ?
ਹਾਂਜੀ।
ਆਪਾਂ ਨੂੰ ਇਹ ਪਤਾ ਹੋਵੇ ਵੀ ਫਲਾਣੇ ਬੁੱਲ ਦੀ ਝੋਟੀ ਨੇ ਦੁੱਧ ਦਿੱਤਾ, ਤਾਂ ਕਿ ਲੋਕ ਉਹਦਾ ਸੀਮਨ ਵਰਤ ਕੇ ਆਪਦੇ ਘਰੇ ਬੱਚੇ ਪੈਦਾ ਕਰ ਲੈਣ। ਜੇ ਆਪਾਂ ਨੂੰ ਇਹੀ ਨਹੀਂ ਪਤਾ ਵੀ ਕਿਹੜੇ ਦਿਨ ਦੁੱਧ ਦਿੱਤਾ, ਆਪਾਂ ਬੱਚੇ ਕਿੱਥੋਂ ਪੈਦਾ ਕਰਾਂਗੇ?
ਇਹ ਤਾਂ ਗੱਲ ਹੈਗੀ।
ਹਾਂ, ਹੁਣ ਤੁਸੀਂ ਬੋਲੋ।
ਬਾਕੀ ਗੱਲ ਹੋਰ ਹੋਣਾ, ਦੇਖੋ ਜੀ, ਗੋਪੀ ਦਾ ਕਹਿੰਦੇ ਅਗਲਾ ਕਹਿੰਦਾ ਗੋਪੀ ਦਾ ਮੈਨੂੰ ਕੱਟਾ ਸੀ ਆਪਦੇ ਲਈ ਜੀ। ਤੁਸੀਂ ਐ ਮੰਨ ਲਓ, ਚਲੋ ਮੈਨੂੰ ਕੀ ਪ੍ਰੋਬਲਮ ਸੀ, ਆਪਣਾ ਵੇਚਣਾ ਪੈ ਗਿਆ ਉਹ।
ਹਾਂ।
ਹਾਂ, 12 ਮਹੀਨੇ ਦਾ ਕੱਟਾ ਤਿਆਰ ਕੀਤਾ ਸੀ ਆਪਣੇ ਜੀ, ਇਹਨਾਂ ਨੂੰ ਪੂਰਾ ਸਮਾਨ ਤਿਆਰ ਕਰਕੇ।
ਠੀਕ ਹੈ।
ਅਸੀਂ ਵਿੱਚ ਦੁਗਣੀ ਪਿੰਡ ਦਾ ਬੰਦਾ ਲੈ ਗਿਆ ਸੀ, ਉਹ ਲੈ ਗਿਆ ਤੋਂ 1 ਲੱਖ ਰੁਪਏ ਦਾ ਜੀ।
ਠੀਕ ਹੈ ਜੀ, ਠੀਕ ਹੈ।
ਕੋਈ ਬੜਾ ਵੱਡਾ ਹਾਈਟ ਨਹੀਂ ਹੈਗੀ ਸੀ, ਨਾਲੇ ਠੀਕ ਸੀ। ਬੰਦੇ ਨੇ ਗੋਪੀ ਦਾ ਬਸ ਨਾਂ ਲੈ ਕੇ ਉਹ ਲੱਖ ਰੁਪਏ ਦਾ ਲੈ ਗਿਆ ਸੀ।
ਠੀਕ ਹੈ ਜੀ।
ਅੱਜ ਵੀ ਖੜਾ ਵੀਰੇ, ਅੱਜ ਵੀ ਬੰਦਾ ਆਖਦਾ, ਕਹਿੰਦਾ ਮੈਨੂੰ 3 ਲੱਖ ਰੁਪਏ ਦੇ ਰਹੇ ਨੇ।
ਠੀਕ ਹੈ ਜੀ, ਠੀਕ ਹੈ।
ਕੱਟੀਆਂ ਦਾ ਦੂਰ ਦੀ ਗੱਲ ਆ, ਹਜੇ ਕੱਟੇ ਦੀ ਵੈਲਿਊ ਬਹੁਤ ਹੈ ਗੋਪੀ ਦੇ ਜੀ, ਆਪਾਂ ਇਹ ਨਹੀਂ ਕਹਿੰਦੇ ਵੀ ਹੋਣੀ।
ਠੀਕ ਹੈ ਜੀ।
ਬਾਕੀ ਦੁੱਧ ਵੀਰੇ ਬਹੁਤ ਕੱਢਦੇ ਨੇ ਗੋਪੀ ਵਨ ਦੀਆਂ। ਤੇ ਇੱਕ ਨੰਬਰ ਤੋਂ
ਕੱਟੀ ਹੁਣ ਜਿਹੜੀ ਧੂਰਕੋਟ ਵਾਲੀ ਦੀ ਆਪਾਂ ਪਾਈ ਸੀ, ਆਪਾਂ ਉਹਨੂੰ 2 ਲੱਖ ਰੁਪਇਆ ਲਾਤਾ ਸੀ।
ਹਾਂਜੀ।
ਬੰਦਾ ਕਹਿੰਦਾ ਜੀ ਦੋ ਦੀ ਦੇਣੀ ਨਹੀਂ, ਤੇ ਉਹਦੀ ਵੀ ਆਪਾਂ ਥੋੜੇ ਦਿਨਾਂ ਚ ਲਾਈਵ ਮਿਲਕਿੰਗ ਕਰਵਾਵਾਂਗੇ।
ਬਾਕੀ ਗੋਪੀ ਦੀ ਗੱਲ ਹੋਰ ਹੈ ਕਹਿੰਦੇ।
ਆਪਦੀ। ਬਾਕੀ ਇਹ ਗੱਲ ਆ ਵੀ 13 ਕਿਲੋ ਵਾਲੀਆਂ ਮਾਵਾਂ ਚੋਂ ਪਲੱਸ ਕਰਦਾ, 12 13 ਵਾਲੀਆਂ ਚੋਂ 20 ਤੇ ਲੈ ਕੇ ਜਾਂਦਾ।
ਦੇਖੋ, ਦੁੱਧ ਕੱਢਣਾ ਬੜਾ ਦੁੱਧ ਬਹੁਤ ਹੁੰਦਾ ਲਾ ਕਹਿ ਦੁੱਧ 12 ਕਿਲੋ ਕੱਢਣਾ, ਦੁੱਧ 12 ਕਿਲੋ ਕਹਿਣਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਝੋਟੀ ਨੂੰ ਪਲੂਣ ਨੂੰ।
ਭਲੂਣ ਝੋਟੀ ਦਾ 12 ਕਿਲੋ ਵਾਲੀ ਆ ਜਿਹੜੀ, ਉਹ 18 ਕਿਲੋ ਤੇ ਵਗ ਜਾਂਦੀ ਆ ਤੀਜੇ।
ਵਗ ਜਾਂਦੀ ਹੈ ਜੀ। ਪਰ ਆਪਾਂ ਇੱਕ ਗੱਲ ਹੋਰ ਕਹਿੰਦੇ ਆ ਵੀ ਲੋਕਾਂ ਨੂੰ ਵੀ ਲੋਕ ਜੇ ਆਪਣੇ ਆਮ ਸੀਮਨ ਨੂੰ ਜੇ ਮਾੜਾ ਜਿਹਾ ਵਧੀਆ ਤੇ ਆ ਜਾਣਾ ਤਾਂ ਆਪਾਂ ਜ਼ਿਆਦਾ ਬੈਟਰ ਆ, ਜ਼ਿਆਦਾ।
ਵੀਰੇ, ਜੇ ਮੰਨ ਲਾ 300 ਦਾ ਟੀਕਾ, 300 ਡਾਕਟਰ ਦੀ ਫੀਸ ਆ ਜਾਂ 400 ਡਾਕਟਰ ਦੀ ਫੀਸ ਆ, ਮੰਨ ਲਾ ਦੇਤੀ, ਤਾਂ ਉਹਨਾਂ ਕੋਲੇ ਜਿਹੜਾ ਬੱਚਾ ਪੈਦਾ ਹੋਣਾ, ਕਿੱਥੇ 60-70 ਹਜ਼ਾਰ ਦੀ ਮੱਝ ਤਿਆਰ ਹੋਣੀ ਆ, ਕਿੱਥੇ 1.5 ਲੱਖ ਦੀ ਹੋਣੀ ਆ।
ਨਹੀਂ ਦੇਖੋ,
ਜਾਣੀ ਡਬਲ ਹੋ ਗਏ ਉਹਨਾਂ ਦੇ।
ਇੱਕ ਗੱਲ ਹੋਰ ਆਣਾ ਜੀ, ਜੇ 400 ਰੁਪਏ ਫੀਸ ਤਾਂ ਅਸੀਂ ਤਾਂ ਲੈਂਦੇ ਨਹੀਂ ਹੈਗੇ ਹਨਾ, ਇੱਕ ਨੰਬਰ ਹੋਰ ਤੇ ਜੀ।
ਠੀਕ ਹੈ।
ਇਹ ਤਾਂ ਕਹਿਣਾ ਵੀ ਬੀਟ ਤਰ੍ਹਾਂ ਕਰੋ ਯਾਰ, ਇਹ ਤੁਹਾਨੂੰ ਅਸੀਂ ਦਵਾਂਗੇ ਪੂਰੀ ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ।
ਅਸੀਂ ਕੋਈ ਬਾਹਲਾ ਨਹੀਂ ਚੁਕਾਉਂਦੇ ਵੀਰੇ, 100 150 ਰੁਪਏ ਸਾਡਾ ਹੁੰਦਾ ਹੈਗਾ ਗੋਪੀ ਦੇ ਮਗਰ, ਵਧੀਆ ਮਗਰ।
ਠੀਕ ਹੈ।
ਆਪਾਂ ਤਾਂ ਲੋਕਾਂ ਨੂੰ ਕਹਿਣਾ ਵੀ ਤੁਸੀਂ ਬਰੀਡ ਤਰ੍ਹਾਂ ਕਰੋ, ਸਾਡਾ ਨਾਂ ਚੱਲੇ ਵੀ ਹਾਂ ਠੀਕ ਆ, ਉਹਨਾਂ ਨੇ ਭਰਿਆ ਸੀ ਵੀ ਗੋਪੀ।
ਨਹੀਂ ਨਹੀਂ ਨਹੀਂ, ਬਹੁਤ ਵਧੀਆ ਕੰਮ ਕਰਦਾ ਬਾਈ।
ਬਾਕੀ ਆਪਾਂ ਵੀਰੇ
ਬਾਕੀ ਆਹ ਦੇਖ ਲਓ ਜੀ, ਇੱਕ ਤਾਂ ਗੋਪੀ ਵਨ ਦੀ ਆਹ ਖੜੀ ਹੈ।
ਠੀਕ ਆ, ਜੇ ਆਪਣਾ ਝੋਟਾ ਮਾੜਾ ਹੋਵੇ, ਪਹਿਲਾਂ ਜਿੰਨੇ ਵੀ ਭਰਾ ਝੋਟੇ ਵਾਲੇ ਆ, ਉਹਨਾਂ ਦੇ ਘਰੇ ਆਪਦੇ ਬੁੱਲਾਂ ਦੀਆਂ ਕੱਟੀਆਂ ਬਹੁਤ ਘੱਟ ਨੇ।
ਬਹੁਤ ਘੱਟ ਨੇ।
ਆਪਣੇ ਕੋਲੇ ਇੱਕ ਆ ਖੜੀ ਹੈ, ਠੀਕ ਹੈ ਨਾ, ਦੂਜੀ ਇੱਧਰ ਆਇਆ ਲਵਪ੍ਰੀਤ ਹੋਰ।
ਇਹਦਾ ਨਾਮ ਵੀਰੇ ਕਸੀਟੋ ਆ।
ਕਸੀਟੋ ਹੈ।
ਦੇਖ ਵੀ ਲਓ, ਕਸੀਟੋ ਨੂੰ ਰੱਖਿਆ ਜਾਂਦਾ। ਪਹਿਲਾਂ ਨਾਲੋਂ ਹਾਈਟ ਬਹੁਤ ਕਰ ਗਈ ਪਹਿਲਾਂ ਨਾਲੋਂ ਵੀ ਜੀ।
ਇੱਧਰ ਆਪਣੀ ਆ ਮਿਲਕ ਮਸ਼ੀਨ ਖੜੀ ਆ, ਆ ਖੜੀ ਹੈਗੀ, ਇੱਧਰ ਆਇਆ। ਠੀਕ ਹੈ ਨਾ, ਦੋ ਕੱਟੀਆਂ ਹੋ ਗਈਆਂ, ਤੀਜੀ ਗੋਪੀ ਦੀ ਆ ਬੈਠੀ ਆ। ਜੇ ਗੋਪੀ ਦੀਆਂ ਦੁੱਧ ਨਾ ਦੇਣ, ਮੈਂ ਘਰੇ ਕੀ ਕਰਾਉਣਾ ਇਹਨਾਂ ਤੋਂ?
ਲਓ ਜੀ ਵੀਰੇ, ਕੱਲ ਨੂੰ ਆਪਾਂ ਗੱਲ ਹੁਣ ਕਰਦੇ ਆ। ਇੱਕ ਬੰਦੇ ਨੇ ਨਾ ਆਪਾਂ ਨੂੰ ਕਿਹਾ ਸੀ ਬੰਦੇ ਨੇ ਯਾਰ, ਕਹਿੰਦਾ ਜਗਜੀਤ ਲਵੇ ਝੋਟੀ ਆ ਮਿਲਕ ਮਸ਼ੀਨ। ਉਹ ਤਾਂ ਕਹਿੰਦਾ ਬਹੁਤ ਘੱਟ ਆ, ਕਹਿੰਦਾ ਜਿਵੇਂ ਕਹਿੰਦਾ ਗੱਲਾਂ ਕਰਦਾ ਸੀ। ਪਰ ਤੁਸੀਂ ਐਵੇਂ ਦੇਖੋ, ਐਡਾ ਵੱਡਾ ਮੈਂਸ ਹੈਗੀ ਆ, ਤੁਹਾਡੀ ਭੈਣ ਤਾਂ ਅੰਦਰੋਂ ਹੀ ਲੈ ਜੂ ਖਿੱਚ ਕੇ।
ਬਾਈ ਜੀ, 17 ਦਿਨ 20 ਕਿਲੋ ਦੁੱਧ, ਜਿਹੜਾ ਬੰਦਾ ਕਹਿੰਦਾ ਸੀ ਤੈਨੂੰ, ਉਹ ਆਪਦੀ ਮੱਝ ਦਾ ਮੇਰੇ ਲਾਈਵ ਹੋ ਕੇ ਮੈਂ ਚੋ ਕੇ ਆਊਂ, ਚਵਾ ਦੇ। ਠੀਕ ਹੈ ਨਾ?
ਉਹ ਠੀਕ ਹੈ ਜੀ। ਦੇਖੋ ਐਡਾ ਵੱਡਾ
17 ਚਵਾਈਆਂ ਕਰਾਈਆਂ ਨੇ ਲਗਾਤਾਰ।
ਪਤਾ ਕਹਿ ਦੇਣਾ ਕਾਲਾ ਹੁੰਦਾ ਵੀਰੇ, ਵੀ ਅਗਲਾ ਕਹਿੰਦਾ ਵੀ ਕਾਲਾ ਡਾਕਟਰ ਐਂ ਕਰਦਾ, ਐਂ ਕਰਦਾ ਯਾਰ, ਮੈਂ ਤੇ ਬਹੁਤ ਕਰਨੀ ਪੈਂਦੀ, ਦੇਖੋ ਕਿੱਡੀ ਵੱਡੀ ਮੱਝ ਆ।
ਕੋਈ ਨਾ, ਗਾਹਾਂ ਨੂੰ ਫੇਰ ਚਵਾ ਦਾਂਗੇ, ਇਹ ਕਿਹੜਾ ਜਾਂਦੀ ਆ ਕਿਸੇ ਪਾਸੇ।
ਇਹਦੇ ਨਾਲ ਵੀ ਉਹ ਦੋ ਮੱਝਾਂ ਹੋਣਗੀਆਂ, ਇੱਕ ਹੈ। ਇਹ ਵੀ ਦੇਖੋ ਤੁਸੀਂ ਯਾਰ, ਕੱਲਾ ਜਿਹੜਾ ਦੇਖੋ ਦੁੱਧ ਉਹ ਕੱਢਿਆ ਹੈਗਾ।
ਹਾਂ ਪੁੱਤ ਓਏ, ਇੱਧਰ ਆ ਜਾ, ਆ ਜਾ। ਤੇ ਬਾਕੀ ਦੋਸਤੋ, ਆ ਹੋਰ ਬੈਠੀ ਆ, ਇਹਨੂੰ ਗਾਹਾਂ ਨੂੰ ਤੁਹਾਨੂੰ ਮੇਲੇ 'ਚ ਚੋ ਕੇ ਦਿਖਾਵਾਂਗੇ, ਕੇਰਾਂ ਗੱਭਣ ਹੋ ਜੇ ਟਾਈਮ ਨਾਲ। ਇਹ ਖੁੱਲੇ ਸਿੰਗਾਂ ਵਾਲੀ ਦੀ ਦਿਖਾਈ, ਖੁੱਲੇ ਸਿੰਗਾਂ ਵਾਲੀ ਦੇ ਸਿੰਗ ਖੁੱਲੇ ਆ, ਪਿੱਛੇ ਨੂੰ ਦਿਖਾ ਦੇ, ਗੋਲ ਕੁੰਡੀਆਂ ਕਰ ਗਈ ਖੁੱਲੇ ਸਿੰਗਾਂ ਵਾਲੀ ਦੇ ਖੁੱਲੇ ਸਿੰਗ। ਅਗਲੇ ਨੂੰ ਸਿਆਲ ਨਹੀਂ ਹੋਣੀ ਵੀ ਸਿੰਗ ਖੁੱਲੇ ਆ। ਹਾਂ, ਸਿੰਗ ਦਾ ਸਾਈਜ਼ ਥੋੜਾ ਜਿਹਾ ਵੱਡਾ ਜ਼ਰੂਰ ਆ, ਪਰ ਕਰ ਗਈ ਕੁੰਡੇ।
ਕਿੰਨੀ ਉਮਰ ਹੈ ਜੀ ਇਹਦੀ?
ਇਹ ਹਲੇ ਬਾਈ 2 ਸਾਲ ਤੋਂ ਘੱਟ ਆ।
ਠੀਕ ਹੈ ਜੀ।
ਤੀਜੇ 12ਵੇਂ ਮਹੀਨੇ ਦੀ 3 ਤਰੀਕ ਨੂੰ 2 ਸਾਲ ਦੀ ਹੋਣੀ ਹੈ।
ਆ ਦੇਖ ਲਓ ਵੀਰੇ, ਹਾਈਟ ਗੋਪੀ ਵਨ ਦੀ ਕੱਟੀ ਦੀ।
3 ਤਰੀਕ ਨੂੰ 12ਵੇਂ ਦਿਨ ਨੂੰ 2 ਸਾਲ ਦੀ ਹੋਣੀ ਆ।
ਅੱਛਾ, ਮੈਨੂੰ ਕਹਿੰਦੇ ਤੂੰ ਗੋਪੀ ਦੀ ਕਹਿੰਦੇ ਵਾਧੂ ਤੁਸੀਂ ਕੱਢ ਦੇਖ ਲਓ ਯਾਰ, ਹੁਣ ਆਪਾਂ ਅੱਖੀ ਦੇਖ ਕੇ ਕੰਮ ਕਰਦੇ ਆ। ਇੱਕ ਤਾਂ ਸਾਲਾ ਸੁਣੀ ਹੁੰਦੀ ਆ, ਇੱਕ ਆਪਾਂ ਅੱਖੀ ਦੇਖਣ ਦੀ ਗੱਲ ਹੁੰਦੀ
ਇਹ ਖੀਰੀ ਆ, ਉਹ ਦੋ ਦੰਦ ਆ ਬਰਾਬਰ ਵਾਲੀ। ਤੂੰ ਦੇਖ ਲੈ ਹਾਈਟ ਦੀ ਕਿੱਥੇ ਖੜੀ ਆ। ਬਾਕੀ ਪੈਰ ਵੀ ਦੇਖਣਾ, ਗਲਾਸਾਂ ਵਰਗੇ ਪੈਰ ਨੇ ਸਿੱਧੇ। ਨਹੀਂ, ਪੈਰਾਂ ਦੀਆਂ ਗੁੱਟੀਆਂ ਹੀ ਥੱਲੇ ਲੱਗਣ ਲੱਗ ਜਾਂਦੀਆਂ, ਮਿਲਕ ਮਸ਼ੀਨ ਦੀਆਂ ਲੱਗਦੀਆਂ ਗਿੱਟੀਆਂ। 10 ਕੁਇੰਟਲ ਭਾਰ ਚੱਕ ਕੇ ਤੁਰੀ ਫਿਰਦੀ ਆ। ਗਿੱਟੀਆਂ ਦਿਖਾ ਪੈਰਾਂ ਦੀਆਂ ਇਹਦੀਆਂ ਵੀ ਲੱਗਦੀਆਂ ਥੱਲੇ। ਮਜ਼ਬੂਤ ਲੱਤਾਂ, ਸੋਹਣਾ ਚੱਡਾ। ਤੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਬਾਈ Pritpal singh ਦਾ ਚੈਨਲ ਆ, dr Pritpal singh ਦੇ ਨਾਂ ਤੇ, ਉਹਨੂੰ ਦੱਬ ਕੇ ਸ਼ੇਅਰ ਕਰੋ, ਲਾਈਕ ਕਰੋ ਤੇ ਬਾਈ ਦੇ ਚੈਨਲ ਨੂੰ ਚਲਾਓ, ਤੁਹਾਨੂੰ ਬਹੁਤ ਸਾਰੀਆਂ ਗੱਲਾਂ ਸਿੱਖਣ ਨੂੰ ਮਿਲਣਗੀਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।